ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਸੁਣ ਰਹੇ ਹੋ ਜੀ ਕਿਤਾਬ ਸੱਜਣ ਮੇਰੇ ਰੰਗਲੇ ਜੀਵਨ ਝਲਕਾਂ, ਸ਼੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦੀ, ਲੇਖਕ ਡਾਕਟਰ ਸਰਵਣ ਸਿੰਘ। ਲਸੋਈ ਸਕੂਲ ਵਿੱਚ ਪੜ੍ਹਨ ਜਾਣਾ। ਪੰਜ ਜਮਾਤਾਂ ਧਮੋ ਸਕੂਲ ਵਿੱਚ ਪਾਸ ਕਰਕੇ ਬਾਲਕ ਸੰਤ ਜੀ ਮਹਾਰਾਜ ਜੀਆਂ ਨੂੰ ਲਸੋਈ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮੇਰੇ ਗੁਰਦੇਵ ਸੰਤ ਮਹਾਰਾਜ ਜੀਆਂ ਨੇ ਇੱਕ ਦਿਨ ਮੈਨੂੰ ਦੱਸਿਆ ਸੀ ਕਿ ਇਸ ਉਮਰ ਵਿੱਚ ਵੀ ਅਸੀਂ ਆਪਣੇ ਹਾਣੀਆਂ ਨਾਲ ਜਥਾ ਬਣਾ ਕੇ ਕੀਰਤਨ ਕਰਿਆ ਕਰਦੇ ਸੀ। ਸਾਡਾ ਗਹਿਗੜ ਜਥਾ ਸੀ। ਸੰਤ ਮਹਾਰਾਜ ਜੀਆਂ ਨੇ ਦੱਸਿਆ ਕਿ ਇਸ ਉਮਰ ਵਿੱਚ ਅਸੀਂ ਅੰਮ੍ਰਿਤ ਨਹੀਂ ਛਕਿਆ ਸੀ, ਪਰ ਫਿਰ ਵੀ ਪੰਜ ਬਾਣੀਆਂ ਦਾ ਪਾਠ ਨਿਤਨੇਮ ਕਰਿਆ ਕਰਦੇ ਸੀ ਅਤੇ ਪੰਜ ਬਾਣੀਆਂ ਸਾਨੂੰ ਜ਼ੁਬਾਨੀ ਕੰਠ ਸੀ। ਸਵੇਰੇ ਸ਼ਾਮ ਜਥੇ ਨਾਲ ਰਲ ਕੇ ਚੜ੍ਹਦੀ ਕਲਾ ਵਿੱਚ ਕੀਰਤਨ ਕਰਿਆ ਕਰਦੇ ਸੀ। ਬਾਲਕ ਸੰਤ ਮਹਾਰਾਜ ਜੀ ਹਰ ਰੋਜ਼ ਆਪਣੇ ਸਾਥੀਆਂ ਨਾਲ ਲਸੋਈ ਸਕੂਲ ਪੜ੍ਹਨ ਜਾਂਦੇ ਸਨ। ਰਸਤੇ ਵਿੱਚ ਗੁਰਦੁਆਰਾ ਸਿੱਧਸਰ ਸਾਹਿਬ ਆਉਂਦਾ ਸੀ। ਇਸ ਸਥਾਨ ਤੇ ਉਸ ਸਮੇਂ ਬਹੁਤ ਜੰਗਲ ਬਿਆਬਾਨ ਸੀ। ਦਰਖਤ ਝਾੜਾਂ ਝਾੜੀਆਂ ਨਾਲ ਹਨੇਰਾ ਪਿਆ ਰਹਿੰਦਾ ਸੀ। ਸਿੱਧਸਰ ਸਾਹਿਬ ਦੇ ਕੋਲ ਆ ਕੇ ਆਪ ਆਪਣੇ ਸਾਥੀਆਂ ਨਾਲ ਵਿਛੜ ਜਾਂਦੇ ਅਤੇ ਕਿਸੇ ਝਾੜ ਦੇ ਓਹਲੇ ਸਾਰਾ ਦਿਨ ਬੈਠੇ ਮਾਲਕ ਦਾ ਸਿਮਰਨ ਕਰੀ ਜਾਂਦੇ। ਜਦੋਂ ਨਾਲ ਦੇ ਸਾਥੀਆਂ ਨੇ ਲਸੋਈ ਸਕੂਲ ਤੋਂ ਵਾਪਸ ਆਉਣਾ ਤਾਂ ਆਪ ਉਹਨਾਂ ਨਾਲ ਰਲ ਜਾਂਦੇ ਹੁੰਦੇ ਸੀ। ਜਦੋਂ ਪੜ੍ਹ ਕੇ ਵਾਪਸ ਆਉਂਦੇ ਤਾਂ ਦੂਰੋਂ ਹੀ ਪਤਾ ਲੱਗ ਜਾਣਾ ਕਿ ਬਲਵੰਤ ਸਿੰਘ ਆਉਂਦਾ ਹੈ। ਇਹ ਗੱਲ ਮੈਨੂੰ ਸੰਤ ਮਹਾਰਾਜ ਜੀਆਂ ਦੇ ਸਾਥੀਆਂ ਹਾਣੀਆਂ ਨੇ ਦੱਸੀ। ਸਕੂਲੀ ਪੜ੍ਹਾਈ ਦੇ ਨਾਲ ਨਾਲ ਕੀਰਤਨ ਵਰਤਾਉਣਾ। ਲਸੋਈ ਸਕੂਲ ਤੋਂ ਘਰ ਆਉਣ ਸਾਰ ਆਪਣਾ ਕਿਤਾਬਾਂ ਵਾਲਾ ਬਸਤਾ ਰੱਖ ਕੇ ਸਿੱਧੇ ਗੁਰਦੁਆਰਾ ਸਾਹਿਬ ਪਹੁੰਚਦੇ ਸਨ। ਗਿਆਨੀ ਪ੍ਰੀਤਮ ਸਿੰਘ ਜੀ ਗਰਗੱਜ ਇਹਨਾਂ ਸਾਰਿਆਂ ਸਾਥੀਆਂ ਨੂੰ ਇਕੱਠੇ ਕਰਕੇ ਕੀਰਤਨ ਕਰਵਾਇਆ ਕਰਦੇ ਸਨ। ਮਹਾਰਾਜ ਜੀਆਂ ਦੇ ਮਾਤਾ ਜੀ ਨੇ ਮਹਾਰਾਜ ਜੀਆਂ ਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਕਦੇ ਰੋਕਿਆ ਨਹੀਂ ਸੀ, ਪਰ ਪਿਤਾ ਜੀ ਘੂਰ ਦਿਆ ਕਰਦੇ ਸੀ ਕਿ ਪੜ੍ਹਦਾ ਨਹੀਂ, ਸਾਰਾ ਦਿਨ ਗੁਰਦੁਆਰਾ ਸਾਹਿਬ ਹੀ ਰਹਿੰਦਾ ਹੈ। ਸੰਤ ਮਹਾਰਾਜ ਜੀ ਦੱਸਿਆ ਕਰਦੇ ਸੀ ਕਿ ਕਈ ਵਾਰੀ ਕਈਆਂ ਨੇ ਕਹਿਣਾ ਕਿ ਦੇਖਾਂਗੇ ਤੈਨੂੰ ਢੋਲਕ ਵਾਜਾ ਤੇ ਗਿਆਨੀ ਪ੍ਰੀਤਮ ਸਿੰਘ ਕੀ ਦੇ ਦੇਵੇਗਾ। ਪਰ ਦੁਨੀਆ ਦੇ ਲੋਕਾਂ ਨੂੰ ਕੀ ਪਤਾ ਸੀ ਕਿ ਇਹ ਕਿਸ ਪਦਵੀ ਦਾ ਮਾਲਕ ਹੈ, ਖੁਦ ਖੁਦਾ ਹੀ ਆਇਆ ਹੈ ਜਿਹਨੇ ਦੁਨੀਆ ਤਾਰ ਦੇਣੀ ਹੈ।
ਸੰਤ ਮਹਾਰਾਜ ਜੀਆਂ ਨੇ ਇੱਕ ਦਿਨ ਦੱਸਿਆ ਕਿ ਗਿਆਨੀ ਪ੍ਰੀਤਮ ਸਿੰਘ ਜੀਆਂ ਦੇ ਘਰ ਚੁਬਾਰੇ ਵਿੱਚ ਕੀਰਤਨ ਹੋ ਰਿਹਾ ਸੀ। ਗਿਆਨੀ ਪ੍ਰੀਤਮ ਸਿੰਘ ਜੀ ਧਾਰਨਾ ਭਰ ਰਹੇ ਸਨ ਕਿ ਹੋ ਗਿਆ ਮਨ ਸੀਤਲ ਜੀ ਸੰਗਤਾਂ ਦੇ ਦਰਸ਼ਨ ਕਰਕੇ। ਰਾਤ ਦਾ ਸਮਾਂ ਸੀ, ਸੰਤ ਮਹਾਰਾਜ ਜੀ ਘਰ ਹੀ ਸਨ। ਇਹ ਦੇਖ ਰਹੇ ਸਨ ਕਿ ਕਦੋਂ ਘਰ ਦੇ ਸੋ ਜਾਣ ਤੇ ਕਦੋਂ ਮੈਂ ਕੀਰਤਨ ਵਿੱਚ ਜਾਵਾਂ। ਕੀਰਤਨ ਦੀ ਖਿੱਚ ਪੈ ਰਹੀ ਸੀ। ਜਦੋਂ ਘਰ ਦੇ ਸਾਰੇ ਜੀ ਸੌਂ ਗਏ ਤਾਂ ਸੰਤ ਜੀ ਮਹਾਰਾਜ ਦੇਖ ਕੇ ਵਿਚਾਰ ਕੇ ਆਪਣੇ ਮੰਜੇ ਤੋਂ ਉੱਠ ਕੇ ਦਰਵਾਜ਼ੇ ਨੇੜੇ ਆਏ ਤਾਂ ਦੇਖਿਆ ਕਿ ਦਰਵਾਜ਼ੇ ਨੂੰ ਜਿੰਦਰਾ ਲੱਗਿਆ ਹੋਇਆ ਹੈ। ਜਿੰਦਰਾ ਲੱਗਿਆ ਦੇਖ ਕੇ ਕੰਧ ਤੇ ਚੜ੍ਹ ਗਏ ਅਤੇ ਦੂਜੇ ਪਾਸੇ ਹੇਠਾਂ ਛਾਲ ਮਾਰੀ। ਹੇਠਾਂ ਡੰਗਰਾਂ ਵਾਲੇ ਕਿੱਲੇ ਗੱਡੇ ਹੋਏ ਸਨ। ਸੰਤ ਜੀਆਂ ਦੀ ਲੱਤਾਂ ਵਿੱਚ ਇੱਕ ਕਿੱਲਾ ਖੁੱਭ ਗਿਆ। ਬਹੁਤ ਸੱਟ ਲੱਗੀ, ਜ਼ਖਮ ਹੋ ਗਿਆ, ਪਰੰਤੂ ਉਸੇ ਤਰ੍ਹਾਂ ਹੀ ਲੱਤ ਤੇ ਹੱਥ ਫੇਰ ਕੇ ਗਿਆਨੀ ਪ੍ਰੀਤਮ ਸਿੰਘ ਦੇ ਘਰ ਕੀਰਤਨ ਵਿੱਚ ਹਾਜ਼ਰ ਹੋ ਗਏ। ਜਿਸ ਲੱਤ ਵਿੱਚ ਕਿੱਲਾ ਖੁੱਭਿਆ ਸੀ, ਉਸ ਦਾ ਨਿਸ਼ਾਨ ਸੰਤ ਮਹਾਰਾਜ ਜੀਆਂ ਨੇ ਮੈਨੂੰ ਆਪ ਦਿਖਾਇਆ ਸੀ। ਇਸੇ ਤਰ੍ਹਾਂ ਹੀ ਇੱਕ ਵਾਰੀ ਕੀਰਤਨ ਵਿੱਚ ਜਾਣ ਦੀ ਖਾਤਰ ਰਾਤ ਨੂੰ ਹੀ ਸਾਰੇ ਪਰਿਵਾਰ ਦੇ ਸੌਣ ਤੋਂ ਬਾਅਦ ਆਪਣੇ ਮੰਜੇ ਤੋਂ ਉੱਠ ਕੇ ਬਾਹਰ ਨਿਕਲਣ ਲਈ ਦਰਵਾਜ਼ੇ ਵੱਲ ਆਏ ਤਾਂ ਦੇਖਿਆ ਕਿ ਦਰਵਾਜ਼ੇ ਨੂੰ ਜਿੰਦਰਾ ਲੱਗਿਆ ਪਿਆ ਹੈ। ਘਰ ਦੇ ਜਿੰਦਰਾ ਤਾਂ ਲਾ ਦਿੰਦੇ ਸੀ ਕਿ ਬਲਵੰਤ ਸਿੰਘ ਰਾਤ ਨੂੰ ਕੀਰਤਨ ਵਿੱਚ ਨਾ ਚਲਿਆ ਜਾਵੇ। ਬਾਲਕ ਬਲਵੰਤ ਸਿੰਘ ਨੇ ਜਦ ਜਿੰਦੇ ਨੂੰ ਹੱਥ ਲਾਇਆ ਤਾਂ ਜਿੰਦਰਾ ਆਪਣੇ ਆਪ ਹੀ ਖੁੱਲ੍ਹ ਗਿਆ ਅਤੇ ਸੰਤ ਮਹਾਰਾਜ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ। ਇਸ ਕੌਤਕ ਤੋਂ ਪਿੱਛੋਂ ਘਰਦਿਆਂ ਨੇ ਕਦੀ ਵੀ ਦਰਵਾਜ਼ੇ ਨੂੰ ਜਿੰਦਾ ਨਹੀਂ ਲਾਇਆ ਸੀ। ਸੰਤ ਮਹਾਰਾਜ ਨੇ ਦੱਸਿਆ ਕਿ ਸੁਬਾਹ ਸ਼ਾਮ ਨਿਤਨੇਮ ਸੀ ਸਾਡਾ। ਗੁਰਦੁਆਰਾ ਸਾਹਿਬ ਸ਼ਹੀਦਗੜ੍ਹ ਕੀਰਤਨ ਕਰਨਾ, ਅੰਮ੍ਰਿਤ ਵੇਲੇ 1 ਜਾਂ 2 ਵਜੇ ਉੱਠ ਖੜ੍ਹਦੇ, ਆਪਣਾ ਇਸ਼ਨਾਨ ਵਗੈਰਾ ਕਰਕੇ ਨਿਤਨੇਮ ਕਰਨਾ ਅਤੇ ਗੁਰਦੁਆਰਾ ਸਾਹਿਬ ਪਹੁੰਚ ਜਾਣਾ, ਜਿੱਥੇ ਹਰ ਰੋਜ਼ ਆਸਾ ਦੀ ਵਾਰ ਦਾ ਕੀਰਤਨ ਕਰਿਆ ਕਰਦੇ ਸੀ। ਸੰਤ ਮਹਾਰਾਜ ਨੇ ਦੱਸਿਆ ਕਿ ਕਦੇ-ਕਦੇ ਗਲੀ ਵਿੱਚੋਂ ਦੀ ਲੰਘਦੇ ਲੰਘਦੇ ਗਿਆਨੀ ਪ੍ਰੀਤਮ ਸਿੰਘ ਜੀ ਗੜਗੱਜ ਆਵਾਜ਼ ਦੇ ਕੇ ਉਠਾਲ ਜਾਂਦੇ ਸਨ। ਬਾਲਕ ਸੰਤ ਜੀ ਆਪਣੇ ਮਾਤਾ ਪਿਤਾ, ਭੈਣ ਭਰਾ, ਚਾਚਾ ਸਾਰੇ ਪਰਿਵਾਰ ਵਿੱਚ ਆਪਣਾ ਪ੍ਰਸ਼ਾਦਾ ਪਾਣੀ ਛਕ ਕੇ ਉਸੇ ਸਮੇਂ ਸਾਰਿਆਂ ਤੋਂ ਅਲੱਗਾ ਹੋ ਕੇ ਬਹਿ ਜਾਂਦੇ ਸਨ। ਜੇ ਕਿਸੇ ਨੇ ਉੱਥੇ ਉਹਨਾਂ ਦੇ ਕੋਲ ਚਲਿਆ ਜਾਣਾ ਤਾਂ ਉੱਥੋਂ ਉੱਠ ਕੇ ਹੋਰ ਪਾਸੇ ਬੈਠ ਜਾਣਾ। ਮਨ ਉਪਰਾਮ ਹੀ ਰਹਿੰਦਾ ਸੀ। ਦਿਨ ਰਾਤ ਪਰਮੇਸ਼ਰ ਦੀ ਯਾਦ ਵਿੱਚ ਹੀ ਬੀਤਦੇ ਸਨ। ਕਦੇ-ਕਦੇ ਰਾਤ ਨੂੰ ਹੀ ਚਰਖਾ ਕੱਤਣ ਵਾਲੀਆਂ ਕੁੜੀਆਂ ਕੋਲ ਚਲੇ ਜਾਣਾ ਅਤੇ ਉੱਥੇ ਜਾ ਕੇ ਉਹਨਾਂ ਨੂੰ ਸ਼ਬਦ ਪੜ੍ਹਾਉਣੇ।
ਇੱਕ ਸਿਹੋੜੇ ਦੀ ਜੰਮਪਲ ਅਤੇ ਬਾਅਦ ਵਿੱਚ ਉਸ ਦੀ ਸ਼ਾਦੀ ਰੌਣੀ ਪਿੰਡ ਵਿੱਚ ਹੋ ਗਈ। ਉਸ ਬੀਬੀ ਨੇ ਦੱਸਿਆ ਕਿ ਜਦੋਂ ਇਹਨਾਂ ਨੇ ਸਾਡੇ ਕੋਲ ਰਾਤ ਨੂੰ ਕੱਤਦੀਆਂ ਕੋਲ ਆ ਜਾਣਾ ਤਾਂ ਅਸੀਂ ਇਹਨਾਂ ਨੂੰ ਗਾਲਾਂ ਕੱਢਣੀਆਂ, ਪਰ ਇਹਨਾਂ ਨੇ ਸਾਨੂੰ ਸ਼ਬਦ ਪੜ੍ਹਾਈ ਜਾਣੇ। ਉਹ ਬੀਬੀ ਦੱਸਦੀ ਕਿ ਸਾਨੂੰ ਨਹੀਂ ਪਤਾ ਸੀ ਕਿ ਇਸ ਨੇ ਤਾਂ ਸਾਰੀ ਦੁਨੀਆ ਤਾਰ ਦੇਣੀ ਹੈ। ਨੋਟ: ਇੱਕ ਦਿਨ ਸੰਤ ਮਹਾਰਾਜ ਜੀਆਂ ਨੇ ਖੁਦ ਆਪਣੀ ਰਸਨਾ ਤੋਂ ਦੱਸਿਆ ਕਿ ਭਾਈ, ਸਾਡੇ ਅੰਦਰ ਇਉਂ ਹੀ ਭਾਵਨਾ ਸੀ ਕਿ ਧਰੂ ਅਤੇ ਪ੍ਰਹਿਲਾਦ ਵਰਗਿਆਂ ਨੇ ਛੋਟਿਆਂ ਛੋਟਿਆਂ ਨੇ ਜੋਗ ਕਮਾਇਆ, ਕੀ ਮੈਂ ਨਹੀਂ ਕਮਾ ਸਕਦਾ? ਬਸ ਇਹੀ ਸੀ ਮਨ ਵਿੱਚ, ਹੋਰ ਕੋਈ ਨੌਕਰੀ ਵਗੈਰਾ ਕਰਨ ਦੀ ਮਨ ਵਿੱਚ ਕੋਈ ਭਾਵਨਾ ਨਹੀਂ ਸੀ। ਇਸ ਤਰ੍ਹਾਂ ਲਸੋਈ ਸਕੂਲ ਵਿੱਚ ਪੜ੍ਹਨ ਦੇ ਨਾਲ ਨਾਲ ਹਰ ਰੋਜ਼ ਕੀਰਤਨ ਦਾ ਪ੍ਰਵਾਹ ਚਲਾਉਂਦੇ ਸਨ। ਨਾਲ ਹੀ ਗਿਆਨੀ ਪ੍ਰੀਤਮ ਸਿੰਘ ਜੀ ਗਰਗੱਜ ਨਾਲ ਆਨੰਦ ਕਾਰਜ ਅਤੇ ਹੋਰ ਸਮਾਗਮ ਭੁਗਤਾ ਆਉਂਦੇ ਸਨ। ਸੱਤਵੀਂ ਅੱਠਵੀਂ ਜਮਾਤ ਵਿੱਚ ਪੜ੍ਹਦੇ ਸਮੇਂ ਆਪ ਵੀ ਆਨੰਦ ਕਾਰਜ ਕਰਵਾ ਦਿੰਦੇ ਸਨ। ਸੰਤ ਮਹਾਰਾਜ ਜੀਆਂ ਨੇ ਇੱਕ ਦਿਨ ਦੱਸਿਆ ਕਿ ਕੀਰਤਨ ਤਾਂ ਸਾਡੀ ਜਿੰਦ ਜਾਨ ਬਣ ਗਿਆ ਸੀ। ਇਉਂ ਦਿਲ ਕਰਿਆ ਕਰਦਾ ਸੀ ਕਿ ਹਰ ਸਮੇਂ ਕੀਰਤਨ ਹੀ ਕਰਦੇ ਰਹੀਏ। ਅਸੀਂ ਆਨੰਦ ਕਾਰਜ ਕਰਵਾ ਕੇ ਲਸੋਈ ਸਕੂਲ ਨੂੰ ਤੁਰ ਕੇ ਪਹੁੰਚ ਜਾਂਦੇ। ਇੱਕ ਵਾਰੀ ਗਿਆਨੀ ਪ੍ਰੀਤਮ ਸਿੰਘ ਜੀ ਗਰਗੱਜ ਸੰਤ ਮਹਾਰਾਜ ਜੀਆਂ ਨੂੰ ਆਨੰਦ ਕਾਰਜ ਕਰਵਾਉਣ ਨਾਲ ਲੈ ਗਏ। 8 ਕੁ ਵੱਜਦੇ ਨੂੰ ਆਨੰਦ ਕਾਰਜ ਕਰਵਾ ਦਿੱਤੇ। ਇਹ ਸਾਖੀ ਮੈਨੂੰ ਗਿਆਨੀ ਪ੍ਰੀਤਮ ਸਿੰਘ ਜੀ ਨੇ ਖੁਦ ਦੱਸੀ ਸੀ। ਗਿਆਨੀ ਜੀ ਕਹਿੰਦੇ ਕਿ ਆਨੰਦ ਕਾਰਜ ਕਰਵਾਉਣ ਤੋਂ ਪਿੱਛੋਂ ਘਰ ਵਾਲਿਆਂ ਨੇ ਸਾਨੂੰ ਚਾਹ ਪਾਣੀ ਨਾ ਪੁੱਛਿਆ। ਗਿਆਨੀ ਪ੍ਰੀਤਮ ਸਿੰਘ ਜੀ ਨੇ ਦੱਸਿਆ ਕਿ ਸੰਤ ਜੀ ਮੇਰੇ ਨਾਲ ਲੜ ਪਏ ਕਿ ਤੁਸੀਂ ਤਾਂ ਭੁੱਖੇ ਮਾਰ ਦਿੰਦੇ ਹੋ, ਕੁਝ ਖਾਣ ਨੂੰ ਵੀ ਨਹੀਂ ਮੰਗਾਉਂਦੇ। ਸੰਤ ਜੀ ਲੱਦਦੇ ਸਿੱਧੇ ਹੀ ਸਕੂਲ ਚਲੇ ਗਏ। ਉੱਥੇ ਜਾ ਕੇ ਕਿਸੇ ਨਾਲ ਦੇ ਸਾਥੀ ਦੀ ਚੂੜੀ ਲੈ ਕੇ ਖਾਧੀ। ਸੰਤ ਮਹਾਰਾਜ ਜੀਆਂ ਨੇ ਇੱਕ ਵਾਰੀ ਖੁਦ ਆਪਣੀ ਰਸਨਾ ਤੋਂ ਸਾਖੀ ਸੁਣਾਈ ਕਿ ਪਿੰਡ ਮਦਨੀਪੁਰ ਵਿੱਚ ਮਾਈ ਚੜ੍ਹਾਈ ਕਰ ਗਈ ਸੀ। ਗਿਆਨੀ ਪ੍ਰੀਤਮ ਸਿੰਘ ਜੀ ਗਰਗੱਜ ਹੋਰਾਂ ਨੇ ਕੀਰਤਨ ਕਰਨ ਜਾਣਾ ਸੀ। ਉਹ ਸਾਨੂੰ ਸਕੂਲੋਂ ਨਾਲ ਲੈ ਗਏ। ਸੰਤ ਮਹਾਰਾਜ ਜੀ ਦੱਸਦੇ ਸੀ ਕਿ ਗਿਆਨੀ ਜੀਆਂ ਕੋਲ ਵਾਜਾ ਚੁੱਕਿਆ ਹੋਇਆ ਸੀ, ਇੱਕ ਹੋਰ ਸਿੰਘ ਕੋਲ ਢੋਲਕ ਅਤੇ ਸਾਡੇ ਕੋਲ ਚਿਮਟਾ ਸੀ। ਗਰਮੀਆਂ ਦੇ ਦਿਨ ਸੀ, ਸਿਖਰ ਦੁਪਹਿਰਾ ਸੀ, ਸਾਡੇ ਪੈਰ ਨੰਗੇ ਸਨ। ਰੇਤੇ ਨੇ ਪੈਰ ਲੂਹ ਦਿੱਤੇ, ਫਿਰ ਵੀ ਅਸੀਂ ਕੋਈ ਪਰਵਾਹ ਨਹੀਂ ਸੀ ਕੀਤੀ। ਕੀਰਤਨ ਦਾ ਆਨੰਦ ਸੀ, ਗਰਮੀ ਦੀ ਕੋਈ ਪਰਵਾਹ ਨਹੀਂ ਸੀ।
ਸੰਤ ਮਹਾਰਾਜ ਜੀ ਦੱਸਿਆ ਕਰਦੇ ਸਨ ਕਿ ਸਾਨੂੰ ਛੋਟੇ ਹੁੰਦਿਆਂ ਕੀਰਤਨ ਦਾ ਇੰਨਾ ਸ਼ੌਂਕ ਸੀ ਕਿ ਜਿਸ ਘਰ ਅਖੰਡ ਪਾਠ ਜਾਂ ਸਹਿਜ ਪਾਠ ਹੋਣਾ, ਸਾਨੂੰ ਚਾਅ ਚੜ੍ਹ ਜਾਂਦਾ ਸੀ। ਜਿੰਨੇ ਦਿਨ ਸਮਾਗਮ ਚੱਲਦਾ, ਓਨੇ ਦਿਨ ਸਵੇਰੇ ਸ਼ਾਮ ਕੀਰਤਨ ਕਰਿਆ ਕਰਦੇ। ਸਿਹੋੜੇ ਪਿੰਡ ਦੇ ਇੱਕ ਰਾਗੀ ਕੇਹਰ ਸਿੰਘ ਨਾਮ ਕਰਕੇ ਹੁੰਦੇ ਸਨ। ਉਹਨਾਂ ਨੇ ਸੰਤ ਮਹਾਰਾਜ ਜੀਆਂ ਨੂੰ ਢੋਲਕ ਅਤੇ ਚਮਟੇ ਦੇ ਹੱਥ ਦੱਸੇ ਸਨ। ਪਿੰਡ ਸਿਹੋੜੇ ਗੁਰਦੁਆਰਾ ਸਾਹਿਬ ਸ਼ਹੀਦਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਸੰਤ ਕਿਰਪਾ ਦਾਸ ਜੀ ਉਦਾਸੀਆਂ ਦਾ ਡੇਰਾ ਸੀ। ਬਾਲਕ ਬਲਵੰਤ ਸਿੰਘ ਉਹਨਾਂ ਕੋਲ ਵੀ ਜਾ ਬਹਿੰਦੇ। ਉੱਥੇ ਜਾ ਕੇ ਸੇਵਾ ਕਰੀ ਜਾਣੀ ਅਤੇ ਉਹਨਾਂ ਮਹਾਂਪੁਰਸ਼ਾਂ ਦੇ ਵਚਨ ਸੁਣਨੇ। ਪਿੰਡ ਵਿੱਚ ਇੱਕ ਪੰਡਤ ਗੀਤਾ ਦੀ ਕਥਾ ਕਰਿਆ ਕਰਦਾ ਸੀ। ਉਸ ਦੀ ਕਥਾ ਵੀ ਬੜੇ ਪ੍ਰੇਮ ਨਾਲ ਸੁਣਿਆ ਕਰਦੇ ਸਨ। ਸੰਤ ਮਹਾਰਾਜ ਜੀ ਦੱਸਿਆ ਕਰਦੇ ਸਨ ਕਿ ਪੜ੍ਹਾਈ ਦੇ ਸਮੇਂ ਦੌਰਾਨ ਸੰਗਤ ਦੇ ਨਾਲ ਪਿੰਡੋਂ ਰਾੜਾ ਸਾਹਿਬ ਵੀ ਜਾਇਆ ਕਰਦੇ ਸਨ। ਉੱਥੇ ਜਾ ਕੇ ਸੇਵਾ ਕਰਨੀ ਅਤੇ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਦੀਵਾਨ ਕੀਰਤਨ ਸੁਣਨੇ। ਕਈ ਕਈ ਦਿਨ ਰਾੜਾ ਸਾਹਿਬ ਰਹਿ ਕੇ ਸੰਗਤਾਂ ਨਾਲ ਸੇਵਾ ਕਰਿਆ ਕਰਦੇ ਸਨ। ਪਿੰਡੋਂ ਗੱਡੇ ਲਿਜਾ ਕੇ ਰਾੜਾ ਸਾਹਿਬ ਭਰਤ ਪਾਉਣ ਦੀ ਸੇਵਾ ਕਰਨੀ ਅਤੇ ਲੰਗਰ ਵਰਤਾਉਣੇ। ਉੱਥੇ ਰਹਿ ਕੇ ਮਹਾਂਪੁਰਸ਼ਾਂ ਦੀ ਖੁਸ਼ੀਆਂ ਲੈਣੀਆਂ ਅਤੇ ਬੇਅੰਤ ਸੇਵਾ ਕਰਨੀ। ਦਰਮਿਆਨ ਦਰਮਿਆਨ ਵਿਚਾਲੇ ਜੀਵਨ ਦੀ ਵੀ ਅਕੱਥ ਕਥਾ ਹੈ, ਪਰੰਤੂ ਜੀਵਨ ਗਾਥਾ ਲਿਖਣੀ ਤਾਂ ਬਹੁਤ ਮੁਸ਼ਕਲ ਹੈ। ਜੇ ਸਾਰੀ ਬਨਸਪਤੀ ਦੀਆਂ ਕਲਮਾਂ ਬਣਾ ਲਈਆਂ ਜਾਣ, ਸੱਤੇ ਸਮੁੰਦਰਾਂ ਦੇ ਪਾਣੀ ਦੀ ਸਿਆਹੀ ਬਣਾ ਲਈ ਜਾਵੇ, ਸਾਰਾ ਸੰਸਾਰ ਲਿਖਣ ਲੱਗ ਜਾਵੇ, ਫਿਰ ਲਿਖਿਆ ਵੀ ਇੰਨਾ ਤੇਜ਼ ਜਾਵੇ ਜਿੰਨੀ ਤੇਜ਼ ਹਵਾ ਚੱਲਦੀ ਹੈ, ਤਾਂ ਵੀ ਸੰਤ ਮਹਾਰਾਜ ਜੀਆਂ ਦੀ ਉਪਮਾ ਨਹੀਂ ਲਿਖੀ ਜਾ ਸਕਦੀ। ਉਹਨਾਂ ਦੀ ਮਹਿਮਾ ਤਾਂ ਉਹ ਆਪ ਹੀ ਜਾਣਦੇ ਸਨ। ਸੰਤਨ ਕੀ ਮਹਿਮਾ ਕਵਣ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਸੋ ਆਓ ਆਪਾਂ ਵੀ ਮੇਰੇ ਗੁਰਦੇਵ ਮਹਾਰਾਜ ਜੀਆਂ ਦਾ ਜਸ ਵਡਿਆਈ ਕਰਕੇ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।